ਪੰਜਾਬ ਦੇ ਵਿੱਚ ਵੱਡਾ ਸਿਆਸੀ ਰੱਦੋ-ਬਦਲ ਹੋਣ ਜਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੱਡੇ ਪੱਧਰ ਤੇ ਪਟਾਕੇ ਪੈਣ ਜਾ ਰਹੇ ਨੇ, ਵੱਡੀਆਂ ਨਿਯੁਕਤੀਆਂ ਜਿਹੜੀਆਂ ਨੇ ਉਹ ਹੋਣੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੁਝ ਨਵੇਂ ਬੰਦੇ ਲਾਏ ਜਾਣੇ ਨੇ। ਚਰਚਾ ਹੈ ਕਿ ਦੋ ਡਿਪਟੀ ਸੀਐਮ ਲੱਗਣ ਜਾ ਰਹੇ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਨਵਾਂ ਸਿਆਸੀ ਰੱਦੋ ਬਦਲ ਹੋਣਾ ਹੈ। ਕੁਲਤਾਰ ਸਿੰਘ ਸੰਧਵਾਂ ਦੇ ਹਟਾਏ ਲਾਏ ਜਾਣ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਆਖਰਕਾਰ ਆਮ ਆਦਮੀ ਪਾਰਟੀ ਦੀ ਸਿਆਸਤ ਅੰਦਰ ਕੀ ਚੱਲ ਰਿਹਾ? ਮੁੱਖ ਮੰਤਰੀ ਭਗਵੰਤ ਮਾਨ ਗੁੰਮਸੁੰਮ ਨੇ ਤੇ ਸਕੱਤਰੇਤ ਦੇ ਵਿੱਚ ਸਨਾਟਾ ਛਾਇਆ ਹੋਇਆ ਹੈ। ਬਿਊਰੋਕ੍ਰੇਸੀ, ਅਫਸਰਸ਼ਾਹੀ ਇਸ ਮਾਮਲੇ 'ਚ ਵੀ ਉਲਝੀ ਪਈ ਹੈ ਕਿ ਆਖਰ ਹੋਣਾ ਕੀ ਹੈ। ਪੋਲੀਟੀਕਲ ਕੋਰੀਡੋਰ ਦੇ ਅੰਦਰ ਕਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪੰਜਾਬ ਦੇ ਵਿੱਚ ਆਉਂਦੇ ਦਿਨਾਂ 'ਚ ਜਿਹੜਾ ਵੱਡਾ ਸਿਆਸੀ ਫੇਰਬਦਲ ਹੋ ਰਿਹਾ, ਵੱਡਾ ਸਿਆਸੀ ਧਮਾਕਾ ਹੋ ਰਿਹਾ, ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਦੇ ਅੰਦਰ ਵੱਡੀ ਤਬਦੀਲੀ ਹੋਣ ਜਾ ਰਹੀ ਹੈ। ਕਿਹਾ ਜਾਂਦਾ ਹੈ ਕਿ ਹਰਿਆਣਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਦੀ ਸਿਆਸਤ ਇੱਕਦਮ ਬਦਲ ਜਾਵੇਗੀ। ਪੰਜਾਬ ਦੀ ਸਿਆਸਤ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ, ਤਾਂ ਉਹਦੇ 'ਚ ਸਭ ਤੋਂ ਵੱਡੀਆਂ ਤਬਦੀਲੀਆਂ ਦੇਖੀਆਂ ਜਾ ਰਹੀਆਂ ਨੇ। ਪੋਲੀਟੀਕਲ ਕੋਰੀਡੋਰਸ ਦੇ ਅੰਦਰ ਤੇ ਮੀਡੀਆ ਰਿਪੋਰਟਸ ਦੇ ਅੰਦਰ ਇਹ ਗੱਲ ਬੜੇ ਵੱਡੇ ਪੱਧਰ ਤੇ ਵਾਜ਼ਿਹ ਹੋ ਰਹੀ ਹੈ, ਖੁੱਲ੍ਹ ਕੇ ਆ ਰਹੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ 'ਚ ਦੋ ਉੱਪ-ਮੁੱਖ ਮੰਤਰੀ ਲਾਏ ਜਾ ਸਕਦੇ ਆ। ਚਰਚਾ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਦਲਿਤ ਤੇ ਇੱਕ ਹਿੰਦੂ ਬਰਾਦਰੀ ਤੋਂ ਡਿਪਟੀ ਸੀਐਮ ਲਾਇਆ ਜਾਣਾ ਹੈ। ਆਖਰਕਾਰ ਇਹ ਚਰਚਾ ਕਿਉਂ ਸ਼ੁਰੂ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਬੀਤੇ ਦਿਨਾਂ ਤੋਂ ਤੁਸੀਂ ਪੰਜਾਬ ਦੇ ਸਿਆਸੀ ਮੰਜ਼ਰ ਬਾਰੇ ਜਾਣਦੇ ਹੋ, ਲਗਾਤਾਰ ਤੁਹਾਨੂੰ ਪੰਜਾਬ ਦੇ ਵਿੱਚ ਘਟਿਤ ਹੋ ਜਾਣ ਰਹੀਆਂ ਤੇ ਜਿਨ੍ਹਾਂ ਦੀਆਂ ਸਰਗੋਸ਼ੀਆਂ, ਜਿਨ੍ਹਾਂ ਦੀਆਂ ਗੱਲਾਂ, ਜਿਨ੍ਹਾਂ ਦੀਆਂ ਖੁੰਡ ਚਰਚਾਵਾਂ ਚੱਲਦੀਆਂ ਨੇ, ਉਹ ਸਾਰੀਆਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਗਈਆਂ ਨੇ। ਪਰ ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਡਿਪਟੀ ਦੋ ਸੀਐਮ ਕਿਉਂ ਲਾਏ ਜਾ ਰਹੇ ਨੇ? ਤੁਸੀਂ ਦੇਖਿਆ ਹੋਣਾ ਕਿ ਪੈਰਲਲ ਮੁੱਖ ਮੰਤਰੀ ਕੋਲੇ ਇਸ ਸਮੇਂ ਅਹਿਮ ਵਿਭਾਗ ਨੇਗੇ, ਚਾਹੇ ਉਹ ਗ੍ਰਹਿ ਦਾ ਹੋਵੇ, ਜੇਲ੍ਹ ਹੋਵੇ, ਕਮਰਸ ਹੋਵੇ, ਹੋਰ ਬਹੁਤ ਸਾਰੇ ਵਿਭਾਗ ਜਿਹੜੇ ਆ, ਸਹਿਕਾਰਤਾ ਦਾ ਡਿਪਾਰਟਮੈਂਟ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੜੇ ਅਹਿਮ ਸਵਾਲ ਪੈਦਾ ਕਰਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਗਏ, ਦਿੱਲੀ ਤੋਂ ਆਏ, ਉਹਨਾਂ ਦੀ ਸਿਹਤ ਨਾਸਾਜ਼ ਹੋਈ। ਕਿਉਂ ਹੋਈ ਇਹ ਇੱਕ ਅਲੱਗਾ ਗੱਲ ਹੈ ਕਿ ਕਿਹਦੀ ਕਿਹੜੀ ਗੱਲੋਂ ਹੋਈ, ਕਈ ਤਾਂ ਬਹੁਤ ਸਾਰੇ ਇਲਜ਼ਾਮ ਲੱਗ ਰਹੇ ਨੇ, ਚਲੋ ਇੱਕ ਉਹ ਛੱਡ ਦਿੱਤਾ ਜਾਵੇ। ਉਸ ਤੋਂ ਬਾਅਦ ਉਹ ਫਿਰ ਦਿੱਲੀ ਚਲੇ ਗਏ। ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਨਾਲ ਸਟੇਜ ਸਾਂਝੀ ਕਰਦਿਆਂ ਹੋਇਆਂ ਅਸਹਿਜ ਮਹਿਸੂਸ ਕਰ ਰਹੇ ਸੀ। ਇੰਜ ਲੱਗਦਾ ਸੀ ਕਿ ਜਿਵੇਂ ਕੋਈ ਨਾ ਕੋਈ ਬਾਡੀ ਲੈਂਗੁਏਜ, ਸਰੀਰਕ ਦਾ ਜਿਹੜਾ ਤਾਣਾ ਬਾਣਾ ਹੈ, ਉਹ ਦੱਸਦਾ ਸੀਗਾ ਕਿ ਕੁਛ ਨਾ ਕੁਛ ਤਾਂ ਗੜਬੜ ਹੈ। ਕੁਝ ਲੋਕ ਕਹਿੰਦੇ ਸੀ ਕਿ ਸਿਹਤ ਠੀਕ ਨਹੀਂ, ਮੰਨ ਲਿਆ ਜਾਂਦਾ ਕਿ ਸਿਹਤ ਠੀਕ ਨਹੀਂ, ਪਰ ਚਰਚਾਵਾਂ ਇਹ ਨੇ ਕਿ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਗੱਲਾਂ ਗੱਲਾਂ 'ਚ ਕਿਹਾ ਕਿ ਭਾਈ ਹੁਣ ਪੰਜਾਬ 'ਚ ਵੀ ਨਵੇਂ ਸਿਰਿਓਂ ਸਰਕਾਰ ਬਣਾਵਾਂਗੇ, ਤੁਸੀਂ ਵੀ ਅਸਤੀਫਾ ਦੇ ਦਿਓ। ਇਸ ਤੋਂ ਕਹਿੰਦਾ ਕਿ ਮੁੱਖ ਮੰਤਰੀ ਨੇ ਜਿਹੜੀ ਆ ਉਹ ਅਚਵੀ ਲੱਗ ਗਈ ਤੇ ਮੁੱਖ ਮੰਤਰੀ ਅਸਹਿਜ ਬੈਠੇ ਰਹੇ ਉੱਥੇ, ਨਾ ਹੀ ਉਹਨਾਂ ਨੂੰ ਬੋਲਣ ਦਾ ਸਮਾਂ ਦਿੱਤਾ ਗਿਆ। ਇਹ ਗੱਲਾਂ ਹਜੇ ਰੁਕੀਆਂ ਨਹੀਂ ਸੀ, ਜਹਾਜ਼ ਚੋਂ ਡਿੱਗਣ ਵਾਲੀ, ਬਿਮਾਰ ਹੋਣ ਵਾਲੀ ਗੱਲ ਹਜੇ ਠੰਡੀ ਨਹੀਂ ਸੀ ਪਈ, ਤਾਂ ਉਸੇ ਦਰਮਿਆਨ ਖਬਰ ਆ ਗਈ ਕਿ ਹੁਣ ਪੰਜਾਬ 'ਚ ਦੋ ਉੱਪ-ਮੁੱਖ ਮੰਤਰੀ ਲਾਏ ਜਾਣਗੇ। ਚਰਚਾਵਾਂ ਇਹ ਨੇ ਕਿ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਵੀ ਹਾਲਾ ਹਾਈਕਮਾਨ ਬਹੁਤੀ ਠੀਕ ਠਾਕ ਨਜ਼ਰ ਨਹੀਂ ਆਉਂਦੀ। ਇੱਥੇ ਥੋੜ੍ਹੀ ਜਿਹੀ ਗੱਲ ਅੱਗੇ ਜਾ ਕੇ ਕਰਦੇ ਹਾਂ। ਹੁਣ ਜਿਹੜੇ ਡਿਪਟੀ ਸੀਐਮ ਲਾਏ ਜਾਣੇ ਨੇ, ਉੱਪ ਮੁੱਖ ਮੰਤਰੀ ਲਾਏ ਜਾਣੇ ਨੇ, ਇਹ ਕੌਣ ਹੋ ਸਕਦੇ ਆ? ਇਹ ਮੇਰਾ ਨਿੱਜੀ ਤੌਰ ਤੇ ਅਧਿਆਇ ਹੈ ਕਿ ਉਹਦੇ ਵਿੱਚ ਕਿਹੜੇ ਦੋ ਬੰਦੇ ਹੋ ਸਕਦੇ ਆ ਜਿਨ੍ਹਾਂ ਨੂੰ ਲਾਇਆ ਜਾ ਸਕਦਾ ਹੈ। ਚਰਚਾਵਾਂ ਇਹ ਨੇ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਡਿਪਟੀ ਸੀਐਮ ਉਸੇ ਤਰ੍ਹਾਂ ਨਾਲ ਹੀ ਲਾਏ ਜਾਣਗੇ ਜਿਵੇਂ ਪਹਿਲਾਂ ਲਾਏ ਗਏ ਸੀ ਨਾ ਮੰਤਰੀ, ਪਤਾ ਹੀ ਨਹੀਂ ਸੀ ਕਿੱਥੋਂ ਕੌਣ ਬਣਾਤਾ, ਜਿਨ੍ਹਾਂ ਦੇ ਨਾਮ ਬਾਰੇ ਕੋਈ ਚਰਚਾ ਹੀ ਨਹੀਂ ਸੀ ਮੀਡੀਆ ਦੇ ਅੰਦਰ ਵੀ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਵੀ, ਉਹ ਬੰਦੇ ਵਿਅਕਤੀ ਮੰਤਰੀ ਬਣਾ ਦਿੱਤੇ ਗਏ। ਹੁਣ ਕਈ ਚਰਚਾਵਾਂ ਨੇ। ਵੈਸੇ ਤਾਂ ਜੇ ਹੱਕ ਮੰਨੀਏ ਦਲਿਤ ਭਾਈਚਾਰੇ ਚ ਆਉਂਦੇ ਨੇ, ਦਿੜਬਾ ਤੋਂ ਵਿਧਾਇਕ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਉਹਨਾਂ ਦਾ ਬਣਦਾ ਰਿਹਾ ਡਿਪਟੀ ਸੀਐਮ ਬਣਦਾ। ਜਦੋਂ ਜਗਬਾਣੀ ਤੇ ਹੁੰਦਾ ਸੀ ਮੈਂ ਜਿਸ ਸਮੇਂ, ਤਾਂ ਉਸ ਸਮੇਂ ਮੈਂ ਉਹਨਾਂ ਨੂੰ ਪ੍ਰਸ਼ਨ ਪੁੱਛਿਆ ਸੀ ਕਿ ਕੀ ਮੈਂ ਡਿਪਟੀ ਮੁੱਖ ਮੰਤਰੀ ਨਾਲ ਗੱਲ ਕਰ ਰਿਹਾ ਜਿੱਦਣ ਚੋਣਾਂ ਦੇ ਰਿਜ਼ਲਟ ਆਏ ਸੀ, ਤਾਂ ਉਸ ਸਮੇਂ ਉਹਨਾਂ ਨੇ ਬੜਾ ਜਾਣੀ ਕਿ ਚੁੱਪ ਚਪੀਤਾ ਜਿਹਾ ਜਵਾਬ ਦਿੱਤਾ ਸੀ, ਨਹੀਂ ਮੈਂ ਇੱਕ ਪਾਰਟੀ ਦਾ ਵਰਕਰ ਹਾਂ, ਪਾਰਟੀ ਦੇ ਵਰਕਰ ਦੇ ਤੌਰ ਤੇ ਹੀ ਕੰਮ ਕਰੂੰਗਾ। ਉਸ ਤੋਂ ਬਾਅਦ ਕਈ ਹੋਰ ਨਾਂ ਨੇ, ਪ੍ਰਿੰਸੀਪਲ ਬੁੱਧ ਰਾਮ ਦਾ ਨਾਮ ਵੀ ਹੈ ਦਲਿਤਾਂ ਦੇ ਵਿੱਚੋਂ, ਤਾਂ ਕਿ ਪ੍ਰਿੰਸੀਪਲ ਬੁੱਧ ਰਾਮ ਵੀ ਬਣ ਸਕਦੇ ਆ। ਫਿਰ ਕਈ ਹੋਰ ਨਾਂ ਜਿਹੜੇ ਲਗਾਤਾਰ ਚੱਲਦੇ ਆ ਰਹੇ ਨੇ। ਫਿਰ ਤਾਜ਼ੇ ਤਾਜ਼ੇ ਚੋਣ ਜਿੱਤੇ ਨੇ ਜਿਮਨੀ ਚੋਣ ਮਹਿੰਦਰ ਭਗਤ, ਸ਼ਾਇਦ ਉਹ ਵੀ ਦਲਿਤ ਬਰਾਦਰੀ ਚੋਂ ਆਉਂਦੇ ਨੇ ਤੇ ਭਗਤ ਬਰਾਦਰੀ ਚੋਂ ਆਉਂਦੇ ਨੇ, ਸ਼ਾਇਦ ਉਹ ਬਣ ਜਾਣ। ਕਈ ਨਾਂ ਨੇ। ਇਸੇ ਤਰ੍ਹਾਂ ਨਾਲ ਹੀ ਹਿੰਦੂਆਂ ਦੀ ਗੱਲ ਕਰ ਲਈਏ, ਹਿੰਦੂ ਬਰਾਦਰੀ ਦੇ ਵਿੱਚੋਂ ਵੀ ਬਹੁਤ ਸਾਰੇ ਨਾਂ ਨੇ, ਕਈ ਨਾਵਾਂ ਦੇ ਉੱਤੇ ਚਰਚਾ। ਅੰਮ੍ਰਿਤਸਰ ਵਾਲੇ ਗੁਪਤਾ ਜੀ ਹੁਰੀ ਨੇ, ਹੋਰ ਬਹੁਤ ਸਾਰੇ ਨਾਂ ਨੇ, ਪੱਪੀ ਪ੍ਰਾਸ਼ਰ ਦਾ ਨਾਂ ਹੈ, ਬੜਾ ਲੰਬੇ ਚੌੜੀ ਲਿਸਟ ਹੈ ਜਿਹੜੀ ਇਸ ਸਮੇਂ ਸਾਹਮਣੇ ਹੈ। ਵਰਿੰਦਰ ਗੋਇਲ ਦਾ ਨਾਮ ਹੈ, ਤਾਂ ਕਈ ਨਾਂ ਨੇ ਜਿਹੜੇ ਹੋ ਸਕਦੇ ਨੇ। ਹੁਣ ਸਵਾਲ ਇਹ ਹੈ ਕਿ ਇਹ ਕੀ ਆਮ ਆਦਮੀ ਪਾਰਟੀ ਇਹਨਾਂ ਨੂੰ ਹੀ ਲਾਊਗੀ, ਇਹਨਾਂ ਤੋਂ ਬਿਨਾਂ ਵੀ ਕਿਸੇ ਹੋਰ ਨੂੰ ਲਾ ਸਕਦੀ ਹੈ? ਮੰਤਰੀ ਮੰਡਲ 'ਚ ਤਾਂ ਫੇਰ ਬਦਲ ਤੈਅ ਹੀ ਤੈਅ ਹੈ, ਉਹ ਉਹ ਤਾਂ ਹਰਿਆਣਾ ਚੋਣਾਂ ਤੋਂ ਪਹਿਲਾਂ ਵੀ ਹੋ ਸਕਦਾ ਸੀਗਾ, ਪਰ ਹੁਣ ਕਿਹਾ ਜਾਂਦਾ ਕਿ ਸਾਰੀ ਚੀਜ਼ ਨੂੰ ਉਸੇ ਸਮੇਂ ਹੀ ਐਕਸਰਸਾਈਜ਼ ਕੀਤਾ ਜਾਊਗਾ ਹਰਿਆਣਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ। ਦੂਜੀ ਖਬਰ ਇਹ ਆ ਰਹੀ ਹੈ ਮਾਰਫਤ ਹਰਜਿੰਦਰ ਸਿੰਘ ਰੰਧਾਵਾ ਦੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਹਟਾਉਣ ਦੀ ਚਰਚਾ ਚੱਲੀ ਹੈ। ਉਹਨਾਂ ਨੇ ਕਿਹਾ ਕਿ ਕੁਲਤਾਰ ਸਿੰਘ ਸੰਧਵਾਂ ਦੀ ਕੁਰਸੀ ਜਾਂਦਿਆਂ ਜਾਂਦਿਆਂ ਬਚ ਗਈ, ਕਿ ਜਿਸ ਤਰ੍ਹਾਂ ਨਾਲ ਉਹਨਾਂ ਨੇ ਸੈਸ਼ਨ ਚਲਾਇਆ, ਪਿਛਲਾ ਵਰਖਾ ਰੁੱਤ ਇਜਲਾਸ ਚਲਾਇਆ, ਉਸ ਤੋਂ ਆਲਾ ਹਾਈ ਕਮਾਨ ਨਾਰਾਜ਼ ਹੈ ਤੇ ਇਸ ਕਰਕੇ ਕੁਲਤਾਰ ਸਿੰਘ ਸੰਧਵਾਂ ਦੀ ਕੁਰਸੀ ਜਾਂਦਿਆਂ ਜਾਂਦਿਆਂ ਬਚੀ ਹੈ। ਹੁਣ ਚਰਚਾ ਐਵੇਂ ਇਹ ਵੀ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਮੰਤਰੀ ਮੰਡਲ 'ਚ ਲਿਆ ਜਾ ਸਕਦਾ ਹੈ। ਕਈ ਚੀਜ਼ਾਂ ਨੇ ਮੁੱਖ ਮੰਤਰੀ ਦੇ ਕਹਿ ਲਈਏ ਕਿ ਪਰ ਕੁਤਰਨ ਦਾ ਕੰਮ ਹੈ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ। ਮੁੱਖ ਮੰਤਰੀ ਇਸ ਸਮੇਂ ਮੈਨੂੰ ਲੱਗਦਾ ਕਿ ਸਾਰੇ ਲਗਭਗ ਮੇਨ ਪੋਰਟਫੋਲੀਓ ਉਹਨਾਂ ਦੇ ਕੋਲ ਨੇ, ਇਕੱਲੇ ਫਾਈਨਾਂਸ ਤੇ ਐਕਸਾਈਜ਼ ਨੂੰ ਛੱਡ ਦਈਏ, ਆਬਕਾਰੀ ਤੇ ਕਰ ਵਿਭਾਗ ਨੂੰ ਛੱਡ ਦਈਏ, ਬਾਕੀ ਸਾਰੇ ਮੇਨ ਪੋਰਟਫੋਲੀਓ ਉਹਨਾਂ ਦੇ ਕੋਲੇ ਨੇ। ਉਸ ਤੋਂ ਇਲਾਵਾ ਜਿਹੜਾ ਸਰਕਾਰ ਦੇ ਅੰਦਰ ਮਾਈਨਿੰਗ ਦਾ ਹੁੰਦਾ ਹੈ, ਸਿੱਖਿਆ ਦਾ ਹੁੰਦਾ, ਉਹ ਥੋੜ੍ਹੇ ਜਿਹੇ ਬਾਹਰ ਨੇ। ਬਾਕੀ ਤਾਂ ਸਾਰੇ ਲਗਭਗ ਤੁਸੀਂ ਮੁੱਖ ਮੰਤਰੀ ਦਾ ਪੋਰਟਫੋਲੀਓ ਚੈੱਕ ਕਰ ਲਓ, ਸਾਰੇ ਮੁੱਖ ਮੰਤਰੀ ਦੇ ਕੋਲ ਨੇ। ਇਹਨੂੰ ਮੁੱਖ ਮੰਤਰੀ ਦਾ ਭਾਰ ਹੌਲਾ ਕਰਨਾ ਕਹੀਏ ਕਿ ਕਹਿੰਦੇ ਹੁਣ ਕਿ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਭਾਰ ਬਹੁਤ ਜ਼ਿਆਦਾ ਆ, ਉਹਨੂੰ ਘਟਾਇਆ ਜਾਵੇ, ਦੋ ਡਿਪਟੀ ਸੀਐਮ ਲਾ ਦਿੱਤੇ ਜਾਣ, ਉਹਨਾਂ 'ਚ ਤੁਹਾਡੇ ਵਿਭਾਗ ਵੰਡ ਦਿੱਤੇ ਜਾਣ। ਸ਼ਾਇਦ ਮੈਨੂੰ ਲੱਗਦਾ ਤਾਂ ਨਹੀਂ ਇੰਜ ਹੋਵੇਗਾ ਕਿ ਗ੍ਰਹਿ ਵਿਭਾਗ ਵੀ ਜਿਹੜਾ ਉਹ ਕਿਸੇ ਡਿਪਟੀ ਨੂੰ ਦੇ ਦਿੱਤਾ ਜਾਵੇ, ਇਹਦੇ ਚਾਂਸ ਕਾਫੀ ਘੱਟ ਨੇ। ਪਰ ਹੋ ਸਕਦਾ ਹੈ ਕਿਉਂਕਿ ਕਾਂਗਰਸ ਵੇਲੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ ਤਾਂ ਗ੍ਰਹਿ ਵਿਭਾਗ ਉਪ ਮੁੱਖ ਮੰਤਰੀ ਉਸ ਵੇਲੇ ਦੇ ਸੁਖਜਿੰਦਰ ਸਿੰਘ ਰੰਧਾਵਾ ਕੋਲ ਸੀ। ਇਸੇ ਤਰ੍ਹਾਂ ਨਾਲ ਅਕਾਲੀ ਸਰਕਾਰ ਸੀ ਤੇ ਸੁਖਬੀਰ ਸਿੰਘ ਉਪ ਮੁੱਖ ਮੰਤਰੀ ਸੀ ਤੇ ਗ੍ਰਹਿ ਵਿਭਾਗ ਉਹਨਾਂ ਕੋਲ ਸੀ। ਚਲੋ ਉਹ ਤਾਂ ਘਰ ਦੀ ਗੱਲ ਸੀ, ਜਿੱਥੇ ਮਰਜ਼ੀ ਸੀ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਹੁਣ ਪੰਜਾਬ ਸਰਕਾਰ ਦੇ ਵਿੱਚ ਰੱਦੋ ਬਦਲ ਹਰਿਆਣਾ ਚੋਣਾਂ ਤੋਂ ਬਾਅਦ ਦੱਸਿਆ ਜਾਂਦਾ। ਜੇਕਰ ਅਜਿਹਾ ਵਾਕਈ ਮੀਡੀਆ ਰਿਪੋਰਟ ਤੇ ਪੋਲੀਟੀਕਲ ਕੋਰੀਡੋਰ ਦੇ ਗੋਸਿਪ ਦੇ ਨੇ, ਜਿਹੜੇ ਸਿਆਸੀ ਗਲਿਆਰਿਆਂ 'ਚ ਹੁੰਦੀਆਂ ਚਰਚਾਵਾਂ ਨੇ ਜਿਹੜੀਆਂ, ਜੇ ਸੱਚ ਸਾਬਤ ਹੁੰਦੀਆਂ ਨੇ ਤਾਂ ਕਾਫੀ ਵੱਡੀ ਤਬਦੀਲੀ ਹੈ ਜਿਹੜੀ ਉਹ ਪੰਜਾਬ ਸਰਕਾਰ ਆਮ ਆਦਮੀ ਪਾਰਟੀ 'ਚ ਦੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਬਾਅਦ ਮੁੱਖ ਮੰਤਰੀ ਦਾ ਕੀ ਰੱਦੋ ਅਮਲ ਰਹੇਗਾ, ਇਹ ਵੀ ਇੱਕ ਅਹਿਮ ਗੱਲ ਹੈ। ਇਹਦੇ ਨਾਲ ਦੋ ਤਿੰਨ ਚੀਜ਼ਾਂ ਸਪਸ਼ਟ ਹੋ ਜਾਣਗੀਆਂ। ਇੱਕ ਤਾਂ ਮੁੱਖ ਮੰਤਰੀ ਨਲਾਇਕ ਸਾਬਤ ਹੋਏ, ਉਹਨਾਂ ਤੋਂ ਕੰਮ ਨਹੀਂ ਹੋਇਆ। ਦੂਜਾ ਇਹ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਪਣੀ ਪਕੜ ਨੂੰ ਜਕੜ ਕੇ ਰੱਖਣਾ ਚਾਹੁੰਦੀ ਹੈ ਤੇ ਆਮ ਆਦਮੀ ਪਾਰਟੀ ਦੇ ਅੰਦਰ ਉਹੀ ਹੋਵੇਗਾ ਜੋ ਲੀਡਰਸ਼ਿਪ ਚਾਹੇਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਕਿੰਨੀ ਕੁ ਬੁੱਕਤ ਹੈ, ਇਸ ਗੱਲ ਤੋਂ ਚੀਜ਼ਾਂ ਸਪਸ਼ਟ ਹੋ ਜਾਣਗੀਆਂ। ਮੁੱਖ ਮੰਤਰੀ ਨੂੰ ਹਟਾਏ ਜਾਣ ਵਾਲੀ ਚਰਚਾ ਇਸ ਗੱਲ ਨੇ ਮੱਧਮ ਪਾ ਦਿੱਤੀ ਹੈ, ਪਰ ਮੇਰਾ ਮੰਨਣਾ ਹੈ ਕਿ ਇਸ ਨੂੰ ਹਜੇ ਰੋਲ ਆਊਟ ਕਰਕੇ ਇਸ ਨੂੰ ਜਿਹੜਾ ਨਕਾਰ ਕੇ ਨਹੀਂ ਸਿੱਟਿਆ ਜਾ ਸਕਦਾ। ਮੈਂ ਵੀ ਖਬਰ ਦਿੱਤੀ, ਮੇਰੇ ਤੋਂ ਇਲਾਵਾ ਕਈਆਂ ਨੇ, ਵੱਡੇ ਵੱਡੇ ਚੈਨਲਾਂ, ਮੈਂ ਤਾਂ ਛੋਟਾ ਪੱਤਰਕਾਰ ਹਾਂ, ਵੱਡੇ ਪੱਤਰਕਾਰਾਂ ਨੇ ਵੀ ਖਬਰ ਦਿੱਤੀ, ਪਰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਨੂੰ ਹਟਾਏ ਜਾਣ ਵਾਲੀ ਖਬਰ ਦੀ ਕਿਸੇ ਪਾਸਿਓਂ ਵੀ ਤਰਦੀਦ ਨਹੀਂ ਕੀਤੀ, ਉਹਨੂੰ ਨਕਾਰਿਆ ਨਹੀਂਗਾ, ਨਾ ਹੀ ਉਹਦੀ ਪੁਸ਼ਟੀ ਕੀਤੀ, ਚੁੱਪ ਵੱਟ ਲਈ। ਜਦੋਂ ਤੁਸੀਂ ਚੁੱਪ ਵੱਟ ਲੈਂਦੇ ਹੋ ਉਦੋਂ ਕਈ ਚੀਜ਼ਾਂ ਆਪਣੇ ਆਪ 'ਚ ਸਪਸ਼ਟ ਹੋ ਜਾਂਦੀਆਂ ਨੇ ਕਿ ਕੀ ਵਾਕਈ ਚੁੱਪ ਕਿਸ ਪਾਸੇ ਵੱਲ ਇਸ਼ਾਰਾ ਕਰਦੀ ਹੈ। ਹੁਣ ਤੁਹਾਡੀ ਕੀ ਰਾਏ ਹੈ ਕਿ ਦੋ ਮੁੱਖ ਮੰਤਰੀ ਲਾਉਣ ਦੇ ਨਾਲ, ਦੋ ਉਪ ਮੁੱਖ ਮੰਤਰੀ ਲਾਉਣ ਦੇ ਨਾਲ ਪੰਜਾਬ ਦੇ ਹਾਲਾਤ ਸੁਧਰ ਜਾਣਗੇ, ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਸਥਿਰਤਾ ਆ ਜਾਏਗੀ? ਇਹ ਸਾਰੇ ਗੱਲਾਂ ਨੇ, ਤੁਹਾਡੀ ਕੀ ਰਾਏ ਹੈ ਇਹਨਾਂ ਸਾਰੀਆਂ ਚੀਜ਼ਾਂ ਬਾਰੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ। ਧੰਨਵਾਦ।